ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਡੀ ਮਾਤਾ ਜੀ ਨੂੰ ਸਰਪੰਚੀ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਨਮਸਕਾਰ ਜੀ। ਮੇਰਾ ਨਾਮ ਵਿਸ਼ਾਲ ਜਗੋਤਰਾ ਜੀ, ਮੇਰਾ ਪਿੰਡ ਜਗਤਪੁਰ ਜੱਟਾਂ ਦਾ ਰਹਿਣ ਵਾਲਾ ਹਾਂ ਤੇ ਮੇਰੇ ਮਾਤਾ ਜੀ ਦੇ ਸਰਪੰਚ ਚੁਣੇ ਗਏ ਨੇ ਤੇ ਇਸ ਵੱਲੋਂ ਪਿੰਡ ਦੇ ਸਾਰੇ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ ਜੀ।
ਕਿਹੜੇ ਕੰਮ ਨੇ ਪਿੰਡ ਦੇ ਪਿਛਲੀ ਟਰਮ ਵਿੱਚ ਰਹਿ ਗਏ, ਜਿਹੜੇ ਹੁਣ ਤੁਹਾਡੇ ਵੱਲੋਂ ਪੂਰੇ ਕਰਵਾਏ ਜਾਣੇ?
ਕੰਮ ਤੇ ਹੈਗੇ ਜੀ ਕਰਨ ਵਾਲੇ ਕਾਫੀ ਜੀ, ਜਿਵੇਂ ਜਿੱਦਾਂ ਕਿ ਪਿੰਡ ਦੀ ਗਰਾਊਂਡ ਹੈ ਜਿੱਦਾਂ, ਤੇ ਉਹਦੇ 'ਚ ਨਵੀਨੀਕਰਨ ਦੀ ਲੋੜ ਹੈਗੀ ਆ। ਤੇ ਕੁਝ ਕੁ
ਜੀ।
ਝੂਲੇ, ਝੂਲੇ, ਝੂਲੇ। ਪਿੰਡ ਦੀ ਇੱਕ ਪਾਰਕ ਦੀ ਲੋੜ ਹੈਗੀ ਆ, ਉਹ ਵੀ ਨਹੀਂ ਹੈਗੀ।
ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਓਪਨ ਜਿਮ ਹੁੰਦੀ ਹੈ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ ਹੈ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਸੁੱਖ ਫੈਸਿਲਿਟੀ ਨਹੀਂ ਹੈਗੀ। ਸਾਡੇ ਪਿੰਡ ਸਿਰਫ ਇੱਕ ਗਰਾਊਂਡ ਹੈਗੀ ਸੀ, ਉਹਦੇ ਵਿੱਚ ਥੋੜ੍ਹਾ ਬਹੁਤਾ ਬੱਚੇ ਜਾਂਦੇ ਆ, ਪਰ ਉਹਦਾ ਨਵੀਨੀਕਰਨ ਦੀ ਲੋੜ ਹੈਗੀ ਆ। ਪਰ ਨਾ ਡਿਸਪੈਂਸਰੀ, ਨਾ ਕਿਸੇ ਤਰ੍ਹਾਂ ਦੀ ਲਾਇਬ੍ਰੇਰੀ ਤੇ ਨਾ ਹੀ ਕੋਈ ਹੋਰ ਸੁੱਖ ਸਹੂਲਤ ਹੈਗੀ ਹੈ ਜੀ।
ਉਹ ਕੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਕਿ 5 ਸਾਲਾਂ ਵਿੱਚ ਇਹ ਕੰਮ ਕਰਾਉਣ ਦੀ?
ਜੀ ਬਿਲਕੁਲ ਜੀ, ਸਾਡੇ ਵੱਲੋਂ ਪੂਰੀ ਹੋਏਗੀ ਕੋਸ਼ਿਸ਼ ਜੀ ਵੀ ਪਿੰਡ ਦਾ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਹ ਤੋਂ ਵੀ ਵੱਧ ਚੜ੍ਹ ਕੇ ਪਿੰਡ ਦਾ ਵਿਕਾਸ ਕੀਤਾ ਜਾਵੇ।
ਜੀ। ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਜੀ ਬਿਲਕੁਲ ਜੀ, ਸਾਡੇ ਪਿੰਡ ਦੇ ਕਈ ਸਮੱਸਿਆ ਰਾਸ਼ਨ ਕਾਰਡ ਦੀ ਹੈਗੀ ਆ ਜੀ। ਕੁਝ ਕੁ ਨਵੇਂ ਬਣਾਉਣ ਵਾਲੇ ਤੇ ਕੁਝ ਕੁ ਬੰਦਿਆਂ ਦੇ ਮੈਂਬਰਾਂ ਦੇ ਨਾਂ ਚੜ੍ਹਾਉਣ ਵਾਲੇ ਹੈਗੇ ਜੀ। ਜਿੱਦਾਂ ਮਾਂ ਪਿਓ ਹੈਗੇ ਆ, ਉਹਨਾਂ ਦੇ ਅੱਗੇ ਨਿਆਣੇ ਆ, ਸਿਰਫ ਰਾਸ਼ਨ ਕਾਰਡ ਵਿੱਚ ਮਾਂ ਪਿਓ ਦਾ ਨਾਂ ਹੈਗਾ ਤੇ ਬੱਚਿਆਂ ਦਾ ਨਾਂ ਨਹੀਂ ਹੈਗਾ। ਜੇ ਬੱਚਿਆਂ ਦਾ ਨਾਂ ਹੈਗਾ ਤੇ ਮਾਂ ਪਿਓ ਦਾ ਨਾਂ ਨਹੀਂ ਹੈਗਾ। ਇਹੋ ਜਿਹੀਆਂ ਕੁਝ ਬਹੁਤ ਸਾਰੀਆਂ ਸਮੱਸਿਆ ਹੈਗੀਆਂ।
ਉਹ ਕੀ ਲੱਗਦਾ ਸਾਈਟ ਬੰਦ ਹੋਣ ਕਰਕੇ ਮਤਲਬ ਇਹ ਦਿੱਕਤ ਆ ਰਹੀ ਹੈ?
ਹਾਂਜੀ, ਇਹ ਵੀ ਹੈ ਜੀ ਵੀ ਸਾਈਟ ਦਾ ਹਵਾਲਾ ਹੀ ਮਿਲਦਾ ਜੀ, ਕਿ ਜਿੱਥੇ ਦਫ਼ਤਰਾਂ 'ਤੇ ਜਾ ਕੇ ਸਾਨੂੰ ਇਹੀ ਸੁਣਨ ਨੂੰ ਮਿਲਦਾ ਕਿ ਕਹਿੰਦੇ ਜੀ ਸਾਈਟ ਬੰਦ ਆ, ਸਾਈਟ ਬੰਦ ਆ, ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ।
ਉਹ ਵੀਰ ਜੀ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਜੀ, ਸਾਡੇ ਪਿੰਡ ਦੇ ਵਿੱਚ ਪੰਜ ਸੱਤ ਘਰ ਹੈਗੇ ਜੀ, ਜਿਨ੍ਹਾਂ ਦੀ ਗ੍ਰਾਂਟ ਦੀ ਭਰਨ ਦੀ ਲੋੜ ਹੈਗੀ, ਉਹ ਬਕਾਇਦਾ ਭਰੇ ਵੀ ਗਏ, ਖੁਦ ਮੈਂ ਭਰੇ ਸੀ ਤੇ ਅਜੇ ਤੱਕ ਉਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਮਿਲੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ, ਇਸ ਵੱਲੋਂ ਸਾਡੇ ਪਿੰਡ ਦਾ ਥੋੜ੍ਹਾ ਜਿਹਾ ਫਰਕ ਹੈਗਾ ਜੀ, ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਨੀਕਾਰਕ ਨਸ਼ਾ ਨਹੀਂ ਕਰਦੇ ਬੰਦੇ। ਉਹ ਮਾੜਾ ਮੋਟਾ ਕੋਈ ਬੀੜੀ ਸਿਗਰਟ ਵਾਲਾ ਸਿਰਫ ਉਹੀ ਚੱਲਦਾ। ਉਸ ਤੋਂ ਇਲਾਵਾ ਮਾਲਕ ਦਾ ਇੰਨਾ ਸ਼ੁਕਰ ਹੈਗਾ ਜੀ, ਕੋਈ ਨਸ਼ਾ ਨੁਸ਼ਾ ਨਹੀਂ।
ਮਤਲਬ ਚਿੱਟੇ ਚੁੱਟੇ ਵਾਲਾ ਕੇਸ?
ਨਹੀਂ ਜੀ, ਬਿਲਕੁਲ ਨਹੀਂ, ਚਿੱਟੇ ਵਾਲਾ ਕੋਈ ਨਹੀਂ।
ਜੀ। ਸੋ ਵੀਰ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਾਡੇ ਪਿੰਡ ਦੇ ਵਿੱਚ ਜੀ ਸਰਕਾਰੀ ਸਕੂਲ ਤੇ ਹੈ ਨਹੀਂ ਕੋਈ ਵੀ। ਨਾਲ ਦੇ ਲੱਗਦੇ ਪਿੰਡ, ਪਿੰਡ ਰਛਪਾਲਵਾਂ, ਰਛਪਾਲਵਾਂ ਪਿੰਡ ਦਾ ਸਕੂਲ ਹੈਗਾ ਜੀ। ਮੈਂ ਵੀ ਉੱਥੋਂ ਹੀ ਪੜ੍ਹਿਆ ਜੀ, ਤੇ ਸਾਡੇ ਪਿੰਡ ਦੇ ਵੀ ਸਾਰੇ ਬੱਚੇ ਲਗਭਗ ਉੱਥੇ ਹੀ ਜਾਂਦੇ ਜੀ।
ਸੋ ਕੀ ਲੱਗਦਾ ਨਹੀਂ ਤੁਹਾਨੂੰ ਕਿ ਇਹ ਪਿੰਡ ਵਿੱਚ ਸਕੂਲ ਹੋਣਾ ਚਾਹੀਦਾ, ਪੰਜਵੀਂ ਤੱਕ ਕਮ ਸੇ ਕਮ ਹੋਵੇ, ਜਿਹੜਾ ਬੱਚੇ ਛੋਟੇ ਇੱਥੇ ਪੜ੍ਹਨ?
ਜੀ, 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 ਬਿਲਕੁਲ ਨਹੀਂ, ਇੰਨਾ ਕੁ ਤੇ ਹੋਣਾ ਚਾਹੀਦਾ ਵੀ ਘੱਟੋ ਘੱਟ ਪੰਜਵੀਂ ਤੱਕ ਦਾ ਸਕੂਲ ਤੇ ਪਿੰਡ ਦੇ ਵਿੱਚ ਹੋਵੇ।
ਇਹ ਕੀ ਤੁਹਾਡੇ ਪਿੰਡ 'ਚ ਆਗੂ ਸਾਹਿਬਾਨ ਪਹਿਲੋਂ ਵੀ ਰਹੇ ਹੋਣਗੇ, ਸਰਪੰਚ ਸਾਹਿਬਾਨ ਰਹੇ ਹੋਣਗੇ, ਕਿਸੇ ਨੇ ਕੋਈ ਉਪਰਾਲਾ ਕੀਤਾ ਇਦਾਂ ਦਾ ਕਿ ਸਰਕਾਰ ਤੱਕ ਪਹੁੰਚ ਕੀਤੀ ਜਾਂ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੋਵੇ?
ਨਹੀਂ ਜੀ, ਜਦੋਂ ਦਾ ਮੈਂ ਜੰਮਿਆ ਜੀ ਇਸ ਪਿੰਡ ਦੇ ਵਿੱਚ, ਮੈਂ ਖੁਦ ਸਕੂਲ ਤੋਂ ਬਾਹਰ, ਇੱਥੋਂ ਆਪਣੇ ਪਿੰਡ ਤੋਂ ਬਾਹਰ ਹੀ ਸਾਰੀ ਪੜ੍ਹਾਈ ਕੀਤੀ ਹੈ। ਹੁਣ ਉਸ ਤੋਂ ਲੈ ਕੇ ਹੁਣ ਤੱਕ, ਅਜੇ ਤੱਕ ਸਕੂਲ ਦੇ ਪੰਜਵੀਂ ਤੱਕ ਦਾ ਸਕੂਲ ਨਹੀਂ ਬਣਿਆ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਜੀ, ਉਹਨੂੰ ਵੀ ਘੱਟੋ ਘੱਟ ਇੱਕ ਜਿਮ ਤੇ ਵਧੀਆ ਖੇਡ ਦਾ ਮੈਦਾਨ ਦਿੱਤਾ ਜਾਵੇ। ਤੇ ਨਾਲ ਪਾਰਕ ਆ, ਪਾਰਕ ਵੀ ਇੱਕ ਹੋਏ, ਜਿੱਥੇ ਵੱਡੇ ਜਾਣਗੇ, ਉੱਥੇ ਛੋਟੇ ਨਿਆਣੇ ਵੀ ਜਾਣਗੇ ਜੀ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਜੀ, ਸਰਪੰਚ ਦੀ ਜ਼ਿੰਮੇਵਾਰੀ ਤੇ ਇਹੀ ਹੈ ਵੀ ਘੱਟੋ ਘੱਟ ਵੀ ਜਿਹੜਾ ਥਾਣੇ ਕਚਹਿਰੀਆਂ ਤੇ ਜਾਣ ਨਾਲੋਂ ਚੰਗਾ ਜੀ ਆਪਣੇ ਪਿੰਡ 'ਚ ਬਹਿ ਕੇ ਹੀ ਮਸਲੇ ਦਾ ਹੱਲ ਹੋ ਜਾਵੇ, ਵੀ ਅਗਲੇ ਦਾ ਸਮਾਂ ਤੇ ਪੈਸਾ ਦੋਨਾਂ ਦੀ ਬਚਤ ਹੋ ਸਕੇ।
ਉਹ ਜੀ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਉਹ ਕਿਤੇ ਨਾ ਕਿਤੇ ਧੜੇਬੰਦੀ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ, ਪਰ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏ?
ਜੀ, ਹਜੇ ਤੱਕ ਤੇ ਸੁੱਖ ਸਹੂਲਤ ਗਰੀਬਾਂ ਵਾਸਤੇ ਤੇ ਸਾਡੇ ਪਿੰਡ ਵਾਸਤੇ ਕੋਈ ਨਹੀਂ ਆਈ ਹੈ ਜੀ। ਜੇਕਰ ਆਉਂਦੀ ਵੀ ਆ ਤੇ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਜਿਹਨੂੰ ਲੋੜਵੰਦ ਬੰਦੇ ਹੈਗੇ ਆ, ਜਿਹਨਾਂ ਨੂੰ ਲੋੜ ਹੈਗੀ ਆ, ਸਭ ਤੋਂ ਪਹਿਲਾਂ ਉਹਨਾਂ ਤੱਕ ਪਹੁੰਚਾਇਆ ਜਾਵੇ।
ਤੋ ਵੀਰ ਜੀ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਜੀ, ਹੁਣ ਤੱਕ ਦੇ ਜੇ ਸੈਕਟਰੀ ਸਾਹਿਬ ਹੋਣੇ ਨਾਲ ਰਲ ਮਿਲ ਕੇ ਕੰਮ ਕਰਨ ਤੇ ਹੋ ਸਕਦਾ ਜੀ, ਪਰ ਸਾਨੂੰ ਅਜੇ ਤੱਕ ਪਰੇਸ਼ਾਨੀ ਆਉਂਦੀ ਹੈ ਵੀ ਸੈਕਟਰੀ ਹੋਣੇ ਵੀ ਨਹੀਂ ਆਉਂਦੇ ਤੇ ਕੰਮ ਕੁਝ ਕੁ ਹੈਗੇ ਕਰਨ ਵਾਲੇ ਜਿਹੜੇ ਅਧੂਰੇ ਰਹਿ ਜਾਂਦੇ।
ਜੀ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਨੂੰ?
ਇਸ ਜਿਹੜੇ ਸਰਪੰਚ ਬਣੇ ਨੇ ਮੰਮੀ ਮੇਰੀ, ਤੇ ਉਹ ਇਕੱਲੇ ਸਾਰੇ ਪਿੰਡ ਨੇ ਸਾਂਝ ਹੋ ਕੇ ਬਣਾਇਆ ਜੀ। ਇਹਦੇ ਵਿੱਚ ਇਹ ਨਹੀਂ ਵੀ ਇਕੱਲੇ ਅਸੀਂ ਸਰਪੰਚ ਹੈਗੇ ਆ, ਸਾਰਾ ਪਿੰਡ ਸਰਪੰਚ ਹੈਗਾ ਜੀ। ਸੋ ਜੇ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਸੁੱਖ ਸਹੂਲਤ ਆਉਂਦੀ ਹੈ ਤਾਂ ਉਹ ਵੱਧ ਚੜ੍ਹ ਕੇ ਉਹਦਾ ਫਾਇਦਾ ਲੈ ਕੇ ਪਿੰਡ ਦਾ ਵਿਕਾਸ ਕੀਤਾ ਜਾਵੇ।